ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵੀਡੀਓ ਦੇ ਜ਼ਰੀਏ ਗੁਰਮੁਖੋ, ਪਿਛਲੇ ਕਈ ਦਿਨਾਂ ਤੋਂ ਲੈ ਕੇ ਸਾਡੀ ਕੌਮ ਦੇ ਨਿਧੜਕ ਯੋਧੇ ਭਾਈ ਜਗਦੀਸ਼ ਸਿੰਘ ਜੀ ਡੱਲੇਵਾਲ, ਜਿਹੜੇ ਕਿ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਨੇ। ਦੇਖੋ, ਉਹ ਇਕੱਲੇ ਕਿਸਾਨ ਨਹੀਂ, ਉਹ ਗੁਰੂ ਦੇ ਸਿੱਖ ਵੀ ਹੈ। ਕਿੰਨਾ ਧੱਕਾ ਹੁੰਦਾ ਆ ਰਿਹਾ ਪੰਜਾਬ ਦੇ ਨਾਲ, ਜਿਹੜੇ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਸੀ ਤੋਂ ਸਿੱਖਾਂ ਨੂੰ ਲਾਰਾ ਲਾ ਕੇ ਜਦੋਂ ਹਟਾ ਦਿੱਤਾ ਸੀ ਉੱਥੋਂ ਦਿੱਲੀ ਦੇ ਬਾਰਡਰਾਂ ਤੋਂ, ਦੁਬਾਰਾ ਫੇਰ ਦੇਖੋ ਸਾਡੇ ਅਮਰ ਸ਼ਹੀਦ ਵੀਰ ਦੀਪ ਸਿੰਘ ਸਿੱਧੂ ਕਹਿੰਦੇ ਸੀ, ਉਹ ਕਹਿੰਦੇ ਕਿਸਾਨ ਵੀਰੋ ਕਿਤੇ ਇਹ ਨਾ ਹੋਵੇ ਤੁਹਾਨੂੰ ਫੇਰ ਦਿੱਲੀ ਦੇ ਬਾਰਡਰਾਂ ਤੇ ਧਰਨੇ ਲਾਉਣੇ ਪੈਣ। ਅੱਜ ਉਹ ਗੱਲ ਸੱਚ ਹੁੰਦੀ ਜਾ ਰਹੀ ਹੈ। ਤੇ ਦੇਖੋ ਪਿਛਲੇ ਕਈ ਦਿਨਾਂ ਤੋਂ ਲੈ ਕੇ, ਤਕਰੀਬਨ ਵੀਹ ਕੁ ਦਿਨਾਂ ਤੋਂ ਲੈ ਕੇ ਜਗਜੀਤ ਸਿੰਘ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਦੀ ਮੰਗ ਕੀ ਹੈ? ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੋਵੇ, ਕਿਸਾਨੀ ਮੰਗਾਂ ਵੱਲ ਧਿਆਨ ਦੇਵੇ। ਤੇ ਹਰ ਰੋਜ਼ ਕਿਸਾਨ ਦੇਖੋ ਖੁਦਕਸ਼ੀਆਂ ਕਰ ਰਹੇ ਨੇ ਤੇ ਦੇਖੋ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ ਤੇ ਡਾਕਟਰਾਂ ਦਾ ਕਹਿਣਾ ਕਿ ਉਹਨਾਂ ਦਾ ਸਰੀਰ ਪੀਲਾ ਪੈਣਾ ਸ਼ੁਰੂ ਹੋ ਚੁੱਕਿਆ, ਕਿਸੇ ਸਮੇਂ ਵੀ ਭਾਣਾ ਵਾਪਰ ਸਕਦਾ ਹੈ। ਸੋ ਮੇਰੀ ਇਸ ਛੋਟੀ ਜਿਹੀ ਵੀਡੀਓ ਰਾਹੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ, ਕੇਂਦਰ ਸਰਕਾਰ ਨੂੰ ਚੇਤਾਵਨੀ ਹੈ ਕਿ ਕਿਤੇ ਇਹ ਨਾ ਹੋਵੇ ਸਾਡਾ ਕੌਮ ਦਾ ਹੀਰਾ ਹੱਥੋਂ ਖੁੱਸ ਜਾਵੇ ਤੇ ਕੱਲ੍ਹ ਨੂੰ ਅਸੀਂ ਫੇਰ ਕਿਤੇ ਸਾਨੂੰ ਫੇਰ ਦੁਬਾਰਾ ਸਾਡੇ ਹੱਥਾਂ ਦੇ ਵਿੱਚ ਜਿਹੜੀ ਸ੍ਰੀ ਸਾਹਿਬ ਆ ਜਾਣ। ਤੇ ਦੇਖੋ ਸਾਰੀਆਂ ਕਿਸਾਨ ਬੰਦੀ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਕਿ ਵੱਡੇ ਪੱਧਰ ਤੇ ਆਪਾਂ ਖਨੌਰੀ ਬਾਰਡਰ ਤੇ ਬੱਸਾਂ ਭਰ ਭਰ ਕੇ ਉਸ ਵੀਰ ਦੇ ਸੰਬੰਧ ਵਿੱਚ ਆਪਾਂ ਲੈ ਕੇ ਜਾਈਏ, ਤਾਂ ਜੋ ਇਹ ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਜਿਹੜੀ ਉਹਨਾਂ ਦੀ ਜੂੰ ਸਰਕ ਸਕੇ, ਜਿਹੜੀਆਂ ਕਿਸਾਨੀ ਮੰਗਾਂ ਉਹਨਾਂ ਹੱਲ ਕਰਨ। ਕਿਤੇ ਇਹ ਨਾ ਹੋਵੇ ਅਸੀਂ ਸਾਡੀ ਕੌਮ ਦੀ ਤਰਾਸਦੀ ਕੀ ਹੈ, ਅਸੀਂ ਜਿਉਂਦੇ ਬੰਦੇ ਤੇ ਇਤਬਾਰ ਨਹੀਂ ਕਰਦੇ, ਜਿਉਂਦੇ ਬੰਦੇ ਤੇ ਵਿਸ਼ਵਾਸ ਨਹੀਂ ਕਰਦੇ। ਜਦੋਂ ਕੋਈ ਬੰਦਾ ਸ਼ਹਾਦਤਾਂ ਪਾ ਜਾਂਦਾ ਸੀ ਉਦੋਂ ਕਹਿਣਾ ਕਿ ਕੌਮ ਦਾ ਹੀਰਾ ਸਾਥੋਂ ਖੁੱਸ ਗਿਆ। ਅੱਗੇ ਵੀ ਸਾਡੇ ਨਾਲ ਹੋਈ ਹੈ ਦੀਪ ਸਿੰਘ ਸਿੱਧੂ, ਅਸੀਂ ਉਸ ਵੀਰ ਦੀਆਂ ਜਿਉਂਦੇ ਦੇ ਵੀਰ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕੀਤਾ। ਜਦੋਂ ਵੀਰ ਸ਼ਹਾਦਤਾਂ ਦੇ ਗਿਆ ਤੇ ਉਦੋਂ ਅਸੀਂ ਉਹਨੂੰ ਸ਼ਹੀਦ ਕਹਿਣਾ ਸ਼ੁਰੂ ਕਰ ਦਿੱਤਾ। ਸੋ ਸਾਡੀ ਕੌਮ ਦੀ ਤਰਾਸਦੀ ਹੈ। ਪੰਜਾਬ ਸਰਕਾਰ ਨੂੰ ਚੇਤਾਵਨੀ ਹੈ, ਕੇਂਦਰ ਸਰਕਾਰ ਨੂੰ ਚੇਤਾਵਨੀ ਹੈ ਕਿ ਜਗਜੀਤ ਸਿੰਘ ਜੀ ਡੱਲੇਵਾਲ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਮੰਨ ਕੇ ਜਿਹੜੇ ਕਿਸਾਨਾਂ ਦੇ ਜਿਹੜੇ ਦਿਲ ਹੈ ਉਹਨਾਂ ਨੂੰ ਖੁਸ਼ ਕੀਤਾ ਜਾਵੇ। ਕਿਤੇ ਇਹ ਨਾ ਹੋਵੇ ਦੋ ਚਾਰ ਦਿਨਾਂ ਦੇ ਤੱਕ ਇਹ ਸਾਡਾ ਕੌਮੀ ਹੀਰਾ ਸਾਡੇ ਹੱਥੋਂ ਖੁੱਸ ਜਾਵੇ। ਅੱਗੇ ਅਸੀਂ ਬਹੁਤ ਸਾਡੇ ਕੌਮ ਦੇ ਜਿਹੜੇ ਕੌਮੀ ਹੀਰੇ ਹੱਥੋਂ ਖੁਸਾ ਚੁੱਕੇ ਹਾਂ, ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਵੀਰ ਸ਼ਹਾਦਤਾਂ ਦੇ ਚੁੱਕੇ ਨੇ। ਸੋ ਸਾਰੀਆਂ ਸੰਗਤਾਂ ਨੂੰ ਭਾਈ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਵੱਡੇ ਪੱਧਰ ਤੇ ਬੱਸਾਂ ਭਰ ਭਰ ਕੇ ਖਨੌਰੀ ਬਾਰਡਰ ਵੱਲ ਚਾਲੇ ਪਾਈਏ, ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਉਂਦਿਆਂ ਦਾ ਸਾਥ ਦੇਈਏ। ਆਪਾਂ ਮਰਗ ਦੇ ਭੋਗਾਂ ਤੇ ਬੜੇ ਇਕੱਠ ਕਰ ਲੈਂਦੇ, ਬਹੁਤ ਕੁਝ ਕਰ ਲੈਂਦੇ ਆ, ਪਰ ਮੇਰੀ ਇੱਕ ਬੇਨਤੀ ਹੈ ਕਿ ਜਿਉਂਦੇ ਉਸ ਵੀਰ ਦਾ ਸਾਥ ਦੇਈਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।